ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਾਈ ਕਰੋੜ ਰੁਪਏ ਦੀ ਲਾਗਤ ਨਾਲ ਬਣੀਆਂ ਦੋ ਨਵੀਆਂ ਸੜਕਾਂ ਦਾ ਉਦਘਾਟਨ ਕੀਤਾ ਹੈ। ਇਹ ਸੜਕਾਂ ਇਲਾਕੇ ਦੀ ਆਵਾਜਾਈ ਸੁਵਿਧਾ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਨਗੀਆਂ। ਉਦਘਾਟਨੀ ਸਮਾਰੋਹ ਦੌਰਾਨ ਐਮਐਲਏ ਡਿੰਪੀ ਢਿੱਲੋਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਲੋਕਾਂ ਦੀ ਸਹੂਲਤ ਲਈ ਨਵੇਂ ਵਿਕਾਸ ਪ੍ਰੋਜੈਕਟ ਲਿਆਉਣ ਵਿੱਚ ਵਚਨਬੱਧ ਹੈ। ਇਹ ਸੜਕਾਂ ਲੋਕਾਂ ਦੀਆਂ ਦਿਨ ਚੜ੍ਹਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ।
ਸ਼ੁਰੂ ਕੀਤਾ, ਕਿੰਨੇ ਪ੍ਰੋਜੈਕਟ ਅੱਜ ਟੋਟਲ ਗਿੱਦੜਬਾਹਾ ਦੇ ਵਿੱਚ?
ਦੋ ਦੋ ਜੀ, ਦੋ ਮੇਨ ਦੋ ਪ੍ਰੋਜੈਕਟ ਆ ਜੀ। ਇੱਕ ਤਾਂ ਗਿੱਦੜਬਾਹੇ ਤੋਂ ਲੈ ਕੇ ਸਮਝ ਲਓ ਵੀ ਸੋਥੇ ਤੱਕ ਆ ਜੀ, ਇੱਕ ਹੈਗਾ ਜੀ ਗਿੱਦੜਬਾਹੇ ਤੋਂ ਲੈ ਕੇ ਲੰਬੀ ਤੱਕ। ਇਹ ਦੋਨੇ ਸੜਕਾਂ ਦਾ ਤਕਰੀਬਨ ਬਾਈ ਕਰੋੜ ਰੁਪਏ ਦੇ ਕਰੀਬ ਅੱਜ ਅਸੀਂ ਸੈਂਕਸ਼ਨ ਕਰਤਾ, ਕੰਮ ਸਟਾਰਟ ਹੋ ਜਾਊਗਾ ਜੀ।
ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਇਲੈਕਸ਼ਨ ਦੇ ਟਾਈਮ ਤੇ, ਅਠਾਈ ਸਾਲਾਂ ਦਾ ਕੰਮ ਢਾਈ ਸਾਲਾਂ ਦੇ ਵਿੱਚ ਕਰਨਾ ਹੈ, ਤਾਂ ਉਹ ਵਾਅਦੇ ਪੂਰੇ ਕਰ ਰਹੇ ਹੋ?
ਜੀ। ਬਿਲਕੁਲ ਪੂਰੇ ਕਰ ਰਹੇ ਹਾਂ ਜੀ, ਔਰ ਮੈਂ ਆਪਦੇ ਘਰ 'ਚ ਕਰ ਰਿਹਾ ਜੀ, ਕਿਹੜਾ ਕਿਸੇ ਦੇ ਘਰ 'ਚ ਕਰ ਰਿਹਾ। ਇਹ ਮੇਰਾ ਆਪਦਾ ਘਰ ਆ ਜੀ।
ਅਗਲੇ ਕੀ ਪ੍ਰੋਜੈਕਟ ਹੋ ਸਕਦਾ?
ਬਸ ਤੁਸੀਂ ਦੇਖੀ ਚੱਲੋ ਜੀ, ਦੋ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੁਝ ਹੋ ਰਿਹਾ ਗਿੱਦੜਬਾਹੇ ਦੇ ਵਿੱਚ। ਇਹਨਾਂ ਨੂੰ ਕਿਸੇ ਨੂੰ ਮਿਸਤਰੀ ਨਹੀਂ ਥਿਆਉਣੇ ਜੀ, ਇੰਨਾ ਕੁ ਵਾਅਦਾ ਕਰਦਾ।
ਲੋਕਾਂ ਨੂੰ ਕੀ ਅਪੀਲ?
ਅਹ ਅਪੀਲ ਇਹੀ ਹੈ ਜੀ ਵੀ ਇਹਨਾਂ ਨੇ ਜੋ ਮੈਨੂੰ ਪਿਆਰ ਸਤਿਕਾਰ ਦਿੱਤਾ, ਜੋ ਮੇਰੇ ਤੇ ਆਪਣਾ ਵਿਸ਼ਵਾਸ ਕਰਕੇ, ਮੇਰੇ ਤੇ ਭਰੋਸਾ ਕਰਕੇ ਐਡੇ ਵੱਡੇ ਵੋਟ ਬੈਂਕ ਨਾਲ ਮੈਨੂੰ ਜਿਤਾਇਆ, ਇਹਨਾਂ ਨੇ ਆਪਦਾ ਫਰਜ਼ ਅਦਾ ਕਰਤਾ। ਹੁਣ ਮੇਰੀ ਡਿਊਟੀ ਲਾਈ ਹੈ, ਹੁਣ ਮੈਂ ਪੂਰਾ ਕਰਨਾ ਆਪਦਾ ਫਰਜ਼ ਜੋ ਮੇਰੀ ਡਿਊਟੀ, ਔਰ ਮੈਂ ਕਰੂੰਗਾ ਜੀ।
ਸਰਕਾਰ ਨੂੰ ਤਿੰਨ ਸਾਲ ਵੀ ਪੂਰੇ ਹੋ ਚੁੱਕੇ ਹੈ, ਦੋ ਸਾਲ ਦਾ ਟਾਈਮ ਅਜੇ ਬਾਕੀ ਹੈ।
ਦੋ ਸਾਲ ਬਹੁਤ ਹੁੰਦੇ ਆ, ਦੋ ਮਹੀਨੇ ਹੀ ਬਹੁਤ ਆ ਜੀ। ਦੋ ਮਹੀਨਿਆਂ ਜੀ ਦੇਖੋ ਤੁਸੀਂ ਕਿੰਨੇ ਕੰਮ ਕਰਾਤੇ, ਦੋ ਸਾਲ ਤਾਂ ਬਹੁਤ ਪਏ ਆ। ਸਰਕਾਰ ਵੱਲੋਂ ਕਿਸੇ ਚੀਜ਼ ਦੀ ਇੱਕ ਪਰਸੈਂਟ ਵੀ ਕੋਈ ਮਨਾਹੀ ਨਹੀਂ, ਨਾ ਸੀਐਮ ਸਾਹਿਬ ਵੱਲੋਂ ਆ, ਨਾ ਸਰਕਾਰ ਵੱਲੋਂ ਆ, ਕਿਸੇ ਚੀਜ਼ ਵੱਲੋਂ ਕੋਈ ਮਨਾਹੀ ਨਹੀਂ। ਬੰਦੇ 'ਚ ਹਿੰਮਤ ਚਾਹੀਦੀ ਆ ਜਾ ਕੇ ਉੱਥੇ ਕੰਮ ਕਰਾ ਕੇ ਲੈ ਕੇ ਆਉਣ ਦੀ। ਸਰਕਾਰ ਵੱਲੋਂ ਕੋਈ ਨਾ ਨਹੀਂ ਕਿਸੇ ਚੀਜ਼ ਨੂੰ। ਮੈਂ ਤਾਂ ਵੇਖ ਲਿਆ ਨਾ ਜੀ, ਜਿਹੜੇ ਵੀ ਕੰਮ ਨੂੰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਆ, ਇੱਕ ਇੱਕ ਮਿੰਟ ਵੀ ਨਹੀਂ ਲਾਇਆ ਕਦੇ, ਨਾਲ ਦੀ ਨਾਲ ਹੀ ਗ੍ਰਾਂਟ ਵੀ ਚੱਕੋ ਜੀ। ਸੋ ਮੈਂ ਕਿਵੇਂ ਕਹਾਂ ਜੀ ਵੀ ਸਾਡੀ ਤਿੰਨ ਸਾਲ ਹੋ ਗਏ।
ਕ੍ਰਿਟੀਕਲ ਕੇਅਰ ਸੈਂਟਰ ਜਿਹੜਾ ਮੁਕਤਸਰ ਸਾਹਿਬ ਵੀ ਮੰਗ ਹੋ ਰਹੀ ਸੀ, ਗਿੱਦੜਬਾਹਾ ਲੈ ਕੇ ਆ ਰਹੇ ਹੋ?
ਬਿਲਕੁਲ ਗਿੱਦੜਬਾਹੇ ਲੈ ਕੇ ਆ ਰਹੇ ਹਾਂ ਜੀ। ਸਾਰੇ ਹੀ ਇਹਦੀ ਡਿਮਾਂਡ ਕਰ ਰਹੇ ਸੀ, ਪਰ ਗਿੱਦੜਬਾਹੇ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਡਿਮਾਂਡ ਆ ਜੀ। ਤੁਸੀਂ ਦੇਖਿਆ ਹੋਣਾ ਜੀ, ਮੈਂ ਬੜੇ ਇਸ ਗੱਲ ਨੂੰ ਅਹ, ਮਾਣ ਮਹਿਸੂਸ ਕਰਦਾ ਕਿ ਸਾਡਾ ਹਸਪੀਟਲ ਗਿੱਦੜਬਾਹੇ ਦਾ, ਤੁਸੀਂ ਇਹਦੀ ਓਪੀਡੀ ਦੇਖੋ ਜੀ ਅੱਜ ਜਾ ਕੇ, ਇੱਕ ਇੱਕ ਡਾਕਟਰ, ਜਿਹੜੇ ਡਾਕਟਰ ਦਾ ਤੁਸੀਂ ਨਾਂ ਲਓਗੇ ਸਾਡੇ ਇਸ ਹਸਪੀਟਲ ਦੇ ਵਿੱਚ ਆ, ਸਾਰੇ ਅਸੀਂ ਡਾਕਟਰਸ ਪੂਰੇ ਕਰਤੇ। ਈਵਨ ਕਿ ਗਾਇਨੀ ਦੇ ਪੇਸ਼ੈਂਟ ਵੀ ਅਸੀਂ ਇੱਥੇ ਲੈ ਕੇ ਆਉਂਦੇ ਆ, ਕਿਤੇ ਬਾਹਰ ਨਹੀਂ ਜਾਣ ਦਿੰਦੇ, ਔਰ ਐਵੇਂ ਵਾਂਗੂ ਮੁਫਤ ਵਾਂਗੂ ਇਲਾਜ ਕਰਾ ਰਹੇ ਆ। ਤੁਸੀਂ ਓਪੀਡੀ ਜਾ ਕੇ ਰੌਣਕ ਵੇਖੋ, ਇੱਥੇ ਜਿੱਥੇ ਕਬੂਤਰ ਬੋਲ ਆਪਣਾ ਬੋਲਦੇ ਹੁੰਦੇ ਸੀ ਨਾ। ਮੈਂ ਕਿਸੇ ਤੇ ਟਿੱਪਣਾ ਟਿੱਪਣੀ ਨਹੀਂ ਕਰਦਾ ਵੀ ਉਹਨੇ ਐਂ ਨਹੀਂ ਕੀਤਾ, ਉਹਨੇ ਐਂ ਨਹੀਂ ਕੀਤਾ। ਮੈਂ ਤਾਂ ਤੁਹਾਨੂੰ ਸਿਰਫ ਇੰਨੀ ਗੱਲ ਕਹੂੰਗਾ ਵੀ ਹੁਣ ਤੁਸੀਂ ਫਰਕ ਦੇਖੋ ਜਾ ਕੇ, ਪਹਿਲਾਂ ਵਾਲੇ ਵੀ ਗੱਲਾਂ ਕਰਦੇ ਸੀ ਤੇ ਹੁਣ ਜਾ ਕੇ ਅੰਤਰ ਦੇਖੋ। ਔਰ ਵਿਦਇਨ ਟੂ ਥ੍ਰੀ ਡੇਜ਼ ਅੱਸੀ ਲੱਖ ਰੁਪਈਆ ਮੈਂ ਗ੍ਰਾਂਟ ਕਰਾਈ ਹੈ ਜੀ। ਵਿਦਇਨ ਟੂ ਥ੍ਰੀ ਡੇਜ਼ ਇਹ ਵੀ ਕੰਮ ਸਟਾਰਟ ਹੋਣ ਵਾਲਾ, ਜਿਹੜਾ ਹਸਪੀਟਲ ਦੀ ਰੈਨੋਵੇਸ਼ਨ ਦਾ ਜੋ ਵੀ ਮਾੜਾ ਮੋਟਾ ਕੰਮ ਹੋਣ ਵਾਲਾ, ਉਹ ਵੀ ਸਟਾਰਟ ਹੋ ਜਾਊਗਾ। ਇਹ ਵੀ ਸਾਰੀ ਸੀਐਮ ਸਾਹਿਬ ਦੀ ਮਿਹਰਬਾਨੀ ਹੈ ਔਰ ਬੜੀ ਤੇਜ਼ੀ ਦੇ ਨਾਲ ਇਹ ਮਤਲਬ ਕੰਮ ਚੱਲਣਾ, ਜਿਹੜੀ ਵੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਈ ਉਹ ਰਹਿਣ ਨਹੀਂ ਦੇਣੀ।